ਦੁਸ਼ਮਣੀ ਸਭ ਤੋਂ ਜ਼ਿਆਦਾ ਉੱਥੇ ਪੈਂਦੀ ਹੈ ਜਿੱਥੇ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਨੇੜਤਾ ਰਹੀ ਹੋਵੇ, ਕਿਉਂਕਿ ਜਿੰਨਾ ਬੰਦਾ ਤੁਹਾਨੂੰ ਪਿਆਰ ਕਰ ਸਕਦਾ ਹੈ, ਓਨੀ ਹੀ ਫਿਰ ਤੁਹਾਨੂੰ ਉਹ ਨਫ਼ਰਤ ਕਰ ਸਕਦਾ ਹੈ। ਜਿਸ ਬੰਦੇ ਨੂੰ ਆਪਾਂ ਮਿਲੇ ਹੀ ਨਹੀਂ, ਜਿਸ ਬੰਦੇ ਬਾਰੇ ਆਪਾਂ ਜਾਣਦੇ ਹੀ ਨਹੀਂ, ਉਸ ਨੂੰ ਆਪਾਂ ਨਾ ਤਾਂ ਨਫ਼ਰਤ ਕਰ ਸਕੀਏ ਤੇ ਨਾ ਹੀ ਉਸ ਨੂੰ ਪਿਆਰ ਕਰ ਸਕੀਏ। ਜਾਣੀ ਜਦੋਂ ਆਪਾਂ ਇੱਕ ਦੂਜੇ ਦੇ ਨੇੜੇ ਹੁੰਦੇ ਹਾਂ, ਫੇਰ ਹੀ ਪਿਆਰ ਹੁੰਦਾ ਤੇ ਫੇਰ ਹੀ ਪਿਆਰ ਤੋਂ ਬਾਅਦ ਇੱਕ ਦੂਜੇ ਵਿੱਚ ਨਫ਼ਰਤ ਪੈਦਾ ਹੁੰਦੀ ਹੈ। ਕਈ ਵਾਰ ਬੰਦੇ ਇੰਨੇ ਨੇੜੇ ਹੋ ਜਾਂਦੇ ਆ ਕਿ ਇੱਕ ਦੂਜੇ ਲਈ ਜਾਨ ਦੇਣ ਲਈ ਵੀ ਤਿਆਰ ਹੋ ਜਾਂਦੇ ਨੇ, ਪਰ ਕਈ ਵਾਰ ਹਾਲਾਤ ਇਹੋ ਜਿਹੇ ਬਣ ਜਾਂਦੇ ਨੇ ਕਿ ਉਹ ਇੱਕ ਦੂਜੇ ਦੀ ਜਾਨ ਦੇ ਦੁਸ਼ਮਣ ਬਣ ਜਾਂਦੇ ਨੇ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੋਇਆ। ਇੱਕ ਔਰਤ ਤੇ ਮਰਦ ਦੋਨਾਂ ਦਾ ਬੜਾ ਲੰਮਾ ਸਮਾਂ ਪਿਆਰ ਰਿਹਾ, ਤਕਰੀਬਨ 16 ਸਾਲ, ਪਰ ਉਸ ਤੋਂ ਬਾਅਦ ਉਹ ਹੋਇਆ ਜਿਸ ਦੀ ਉਹਨਾਂ ਨੇ ਕਲਪਨਾ ਵੀ ਨਹੀਂ ਕੀਤੀ ਹੋਣੀ, ਤੇ ਫਿਰ ਇੱਕ ਬੰਦੇ ਦੀ ਮੌਤ ਹੋ ਜਾਂਦੀ ਹੈ। ਇਹ ਘਟਨਾ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦੀ ਰਹਿਣ ਵਾਲੀ England ਦੇ ਵਿੱਚ, Punjab ਦੀ ਕੁੜੀ England ਦੇ ਵਿੱਚ ਰਹਿਣ ਵਾਲੀ ਲਖਵੀਰ ਕੌਰ, ਗੱਲ 1985 ਦੀ ਹੈ, ਜਦੋਂ ਬਾਹਰ ਜਾਣ ਦਾ ਕਰੇਜ਼ ਨਵਾਂ-ਨਵਾਂ ਲੋਕਾਂ ਦੇ ਵਿੱਚ ਪਿਆ ਸੀ। ਹੁਣ ਲੋਕ ਜੇ ਕੋਈ ਮੁੰਡਾ ਬਾਹਰੋਂ ਆਇਆ ਹੁੰਦਾ ਤਾਂ ਉਸ ਨਾਲ ਆਪਣੀ ਕੁੜੀ ਦਾ ਵਿਆਹ ਕਰਨ ਲਈ ਬੜੇ ਹੱਥ ਪੈਰ ਮਾਰਦੇ, ਮੁੰਡਾ ਭਾਵੇਂ ਉਮਰ 'ਚ ਵੱਧ ਹੀ ਹੁੰਦਾ। ਇਦਾਂ ਹੀ ਹੋਇਆ, ਲਖਵੀਰ ਕੌਰ ਉਸ ਸਮੇਂ 20 ਸਾਲਾਂ ਦੀ ਸੀ ਤੇ England ਦੇ ਵਿੱਚੋਂ ਮੁੰਡਾ ਆਉਂਦਾ ਹੈ ਅੰਕੁਰ ਸਿੰਘ, ਜੋ ਕਿ 32 ਸਾਲਾਂ ਦਾ ਸੀ। ਦੋਨਾਂ ਦੇ ਉਮਰ ਦੇ ਵਿੱਚ ਤਕਰੀਬਨ 12 ਸਾਲਾਂ ਦਾ ਫਰਕ ਸੀ, ਪਰ ਮੁੰਡਾ ਬਾਹਰੋਂ ਆਇਆ ਸੀ, ਇਸ ਕਰਕੇ ਲਖਵੀਰ ਕੌਰ ਦਾ ਅੰਕੁਰ ਸਿੰਘ ਦੇ ਨਾਲ ਵਿਆਹ ਕਰ ਦਿੱਤਾ ਜਾਂਦਾ ਹੈ ਤੇ ਅੰਕੁਰ ਸਿੰਘ ਹੁਣ ਆਪਣੀ ਪਤਨੀ ਲਖਵੀਰ ਕੌਰ ਨੂੰ England ਲੈ ਜਾਂਦਾ ਹੈ। ਪਰ ਦੋਨਾਂ ਦੀ ਸੋਚ ਦੇ ਵਿੱਚ ਬੜਾ ਫਰਕ ਹੁੰਦਾ ਹੈ। ਲਖਵੀਰ ਪਿੰਡ ਦੀ ਰਹਿਣ ਵਾਲੀ ਕੁੜੀ ਤੇ ਅੰਕੁਰ England ਦੇ ਵਿੱਚ ਰਿਹਾ ਹੋਇਆ, ਦੋਨਾਂ ਦੀ ਸੋਚ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਹੁੰਦਾ ਹੈ। ਪਰ ਜਦੋਂ ਉਹਨਾਂ ਦੀ ਅਰੇਂਜ ਮੈਰਿਜ ਹੋ ਜਾਂਦੀ ਹੈ ਤਾਂ ਫਿਰ ਹੁਣ ਲਖਵੀਰ ਨੂੰ ਅੰਕੁਰ ਦੇ ਨਾਲ England ਜਾਣਾ ਪੈਂਦਾ, ਉਹ ਉੱਥੇ ਰਹਿੰਦੇ ਨੇ, ਪਰ ਇਹਨਾਂ ਦੀ ਸੋਚ ਦੇ ਫਰਕ ਹੋਣ ਕਰਕੇ ਇਹਨਾਂ ਦੀ ਆਪਸ ਵਿੱਚ ਨਹੀਂ ਬਣਦੀ। ਇੱਕ ਤਾਂ ਮੁੰਡਾ 12 ਸਾਲ ਵੱਡਾ ਸੀ, ਵੈਸੇ ਹੀ ਜਨਰੇਸ਼ਨ ਗੈਪ ਪੈ ਜਾਂਦਾ ਹੈ, ਤੇ ਇੱਕ ਦੋਨਾਂ ਦੇ ਰਹਿਣ ਸਹਿਣ ਦਾ ਬਹੁਤ ਵੱਡਾ ਫਰਕ ਸੀ। ਦੋਨਾਂ ਦੀ ਆਪਸ ਵਿੱਚ ਨਹੀਂ ਬਣਦੀ, ਪਰ ਜ਼ਿੰਦਗੀ ਚੱਲਦੀ ਰਹਿੰਦੀ ਹੈ। ਤਿੰਨ ਬੱਚੇ ਵੀ ਹੋ ਜਾਂਦੇ ਨੇ। ਦੋਨਾਂ ਦੀ ਅਰੇਂਜ ਮੈਰਿਜ ਸੀ, ਪਰ ਇਸ ਵਿਆਹ ਤੋਂ ਦੋਨੋਂ ਹੀ ਖੁਸ਼ ਨਹੀਂ ਸੀ, ਦੋਹਾਂ ਦੀ ਅੰਡਰਸਟੈਂਡਿੰਗ ਨਹੀਂ ਬਣੀ ਸੀ।
ਹੁਣ ਇਹਨਾਂ ਦੇ ਘਰ ਦੇ ਵਿੱਚ ਅੰਕੁਰ ਸਿੰਘ ਦਾ ਕਜ਼ਨ, ਜਿਸ ਦਾ ਨਾਂ ਲਖਵਿੰਦਰ ਸਿੰਘ ਚੀਮਾ ਸੀ, ਉਹ ਰਹਿਣ ਆਉਂਦਾ ਹੈ। ਉਹ ਲਖਵੀਰ ਕੌਰ ਤੋਂ ਤਕਰੀਬਨ 6 ਸਾਲ ਛੋਟਾ ਸੀ ਤੇ ਉਸ ਦਾ ਵਿਆਹ ਵੀ ਹੋਇਆ ਹੋਇਆ ਸੀ, ਪਰ ਉਸ ਦਾ ਤਲਾਕ ਹੋ ਜਾਂਦਾ ਹੈ। ਤਲਾਕ ਤੋਂ ਬਾਅਦ ਉਹ ਇਹਨਾਂ ਦੇ ਘਰ ਰਹਿਣ ਆ ਜਾਂਦਾ ਹੈ। ਹੁਣ ਲਖਵੀਰ ਕੌਰ ਵੀ ਉਸੇ ਘਰ ਵਿੱਚ ਰਹਿੰਦੀ ਸੀ, ਲਖਵਿੰਦਰ ਸਿੰਘ ਵੀ ਆ ਕੇ ਰਹਿਣ ਲੱਗ ਜਾਂਦਾ ਹੈ। ਪਰ ਲਖਵੀਰ ਕੌਰ ਆਪਣੇ ਵਿਆਹ ਤੋਂ ਸੰਤੁਸ਼ਟ ਨਹੀਂ ਸੀ। ਲਖਵਿੰਦਰ ਸਿੰਘ ਦਾ ਵੀ ਆਪਣੀ ਘਰਵਾਲੀ ਨਾਲ ਤਲਾਕ ਹੋਇਆ ਸੀ। ਹੁਣ ਇਹਨਾਂ ਦੀਆਂ ਆਪਸ ਵਿੱਚ ਨੇੜਤਾਵਾਂ ਵੱਧ ਜਾਂਦੀਆਂ ਨੇ। ਪਹਿਲਾਂ ਇਹਨਾਂ ਦੀ ਦੋਸਤੀ ਹੁੰਦੀ ਹੈ, ਦੋਸਤੀ ਪਿਆਰ ਦੇ ਵਿੱਚ ਬਦਲਦੀ ਹੈ ਤੇ ਹੌਲੀ-ਹੌਲੀ ਇਹਨਾਂ ਦੇ ਵਿੱਚ ਨਜਾਇਜ਼ ਸੰਬੰਧ ਬਣ ਜਾਂਦੇ ਨੇ। ਹੁਣ ਸਮਾਂ ਲੰਘਦਾ ਹੈ। ਇਹ ਲਖਵਿੰਦਰ ਸਿੰਘ ਚੀਮਾ, ਜਿਸ ਦਾ ਨਿਕਨੇਮ ਸੀ ਲੱਕੀ, ਲੱਕੀ ਹੁਣ ਇਸ ਘਰ ਦੇ ਵਿੱਚੋਂ ਮੂਵ ਕਰ ਜਾਂਦਾ ਹੈ। ਉਹ ਆਪਣਾ ਘਰ ਲੈ ਕੇ ਕਿਤੇ ਹੋਰ ਰਹਿਣ ਲੱਗ ਜਾਂਦਾ ਹੈ, ਪਰ ਲਖਵੀਰ ਲਖਵਿੰਦਰ ਦੇ ਕੋਲ ਉੱਥੇ ਵੀ ਆਉਂਦੀ ਹੈ। ਇਹਨਾਂ ਦਾ ਆਪਸ ਵਿੱਚ ਬੜਾ ਗੂੜ੍ਹਾ ਰਿਸ਼ਤਾ ਹੋ ਜਾਂਦਾ ਹੈ ਤੇ ਲਖਵੀਰ ਹੁਣ ਜੋ ਲਖਵਿੰਦਰ ਸੀ ਉਸ ਦੇ ਘਰੇ ਲਗਭਗ ਰੋਜ਼ਾਨਾ ਵਾਂਗ ਜਾਂਦੀ ਸੀ, ਰੋਟੀਆਂ ਪਕਾਉਂਦੀ ਸੀ, ਉਸ ਦੇ ਕੱਪੜੇ ਧੋਂਦੀ ਸੀ, ਜਾਣੀ ਜੋ ਇੱਕ ਪਤਨੀ ਕੰਮ ਕਰਦੀ ਹੈ ਉਹ ਸਾਰੇ ਕੰਮ ਲਖਵੀਰ ਲਖਵਿੰਦਰ ਵਾਸਤੇ ਕਰਦੀ ਸੀ। ਇਸ ਦੌਰਾਨ ਦੋ ਵਾਰ ਲਖਵੀਰ ਕੌਰ ਗਰਭਵਤੀ ਵੀ ਹੋ ਜਾਂਦੀ ਹੈ, ਪਰ ਲਖਵਿੰਦਰ ਸਿੰਘ ਉਸ ਨੂੰ ਕਹਿੰਦਾ ਕਿ ਇਸ ਬੱਚੇ ਦਾ ਆਪਾਂ ਨੂੰ ਗਰਭਪਾਤ ਕਰਵਾਉਣਾ ਪਊਗਾ, ਕਿਉਂਕਿ ਗਰਭਪਾਤ ਕਰੇ ਬਗੈਰ ਹੋਰ ਕੋਈ ਹੱਲ ਨਹੀਂ ਸੀ। ਉਹਨਾਂ ਦਾ ਰਿਸ਼ਤਾ ਸੀ ਜੋ ਉਹ ਨਜਾਇਜ਼ ਸੀ। ਉਹ ਇੱਕ ਦੂਜੇ ਦੇ ਨਾਲ ਨਹੀਂ ਰਹਿ ਸਕਦੇ ਸੀ, ਕਿਉਂਕਿ ਜੋ ਲਖਵੀਰ ਸੀ ਉਹ ਤਿੰਨ ਬੱਚਿਆਂ ਦੀ ਮਾਂ ਵੀ ਸੀ। ਹੁਣ ਲਖਵੀਰ ਕੌਰ ਦਾ ਗਰਭਪਾਤ ਵੀ ਕਰਵਾਇਆ ਜਾਂਦਾ ਹੈ। ਇਹ ਰਿਸ਼ਤੇ ਨੂੰ ਚੱਲਦੇ ਨੂੰ 16 ਸਾਲ ਹੋ ਜਾਂਦੇ ਨੇ। ਜੋ ਅੰਕੁਰ ਸਿੰਘ ਸੀ ਉਹ 57 ਸਾਲਾਂ ਦਾ ਹੋ ਗਿਆ ਸੀ। ਅੰਕੁਰ ਸਿੰਘ ਕੈਂਸਰ ਦਾ ਮਰੀਜ਼ ਹੋ ਜਾਂਦਾ ਹੈ। ਉਹ ਕੈਂਸਰ ਦੀ ਬਿਮਾਰੀ ਦੇ ਨਾਲ ਪੀੜਤ ਹੋ ਜਾਂਦਾ ਹੈ। ਉਸ ਦਾ ਵੀ ਇਲਾਜ ਚੱਲ ਰਿਹਾ ਸੀ। ਪਰ ਜੋ ਲਖਵਿੰਦਰ ਸੀ ਹੁਣ ਅਲੱਗ ਰਹਿਣ ਲੱਗ ਗਿਆ ਸੀ। ਇੱਕ ਕੁੜੀ ਜਿਸ ਦਾ ਨਾਂ ਗੁਰਜੀਤ ਚੁੱਘ ਸੀ, ਉਸ ਦੀ ਮੁਲਾਕਾਤ ਲਖਵਿੰਦਰ ਦੇ ਨਾਲ ਹੁੰਦੀ ਹੈ। ਉਹ 2 ਨੰਬਰ ਦੇ ਵਿੱਚ England ਆਈ ਹੁੰਦੀ ਹੈ। ਕੋਈ ਲਖਵਿੰਦਰ ਦੇ ਨਾਲ ਉਸ ਨੂੰ ਮਿਲਾਉਂਦਾ ਹੈ। ਹੁਣ ਲਖਵੀਰ ਕੌਰ ਦੇ ਵਿਆਹ ਨੂੰ ਅੰਕੁਰ ਸਿੰਘ ਦੇ ਨਾਲ 25 ਸਾਲ ਹੋ ਗਏ ਸੀ। ਅੰਕੁਰ ਸਿੰਘ 57 ਸਾਲਾਂ ਦਾ ਸੀ, ਲਖਵੀਰ ਕੌਰ ਸੀ ਉਹ 45 ਸਾਲਾਂ ਦੀ ਸੀ ਤੇ ਜੋ ਇਹ ਲਖਵਿੰਦਰ ਸਿੰਘ ਸੀ ਇਹ 39 ਸਾਲਾਂ ਦਾ ਸੀ। ਪਰ ਜੋ ਗੁਰਜੀਤ ਕੌਰ ਚੁੱਘ England ਗੈਰ ਕਾਨੂੰਨੀ ਢੰਗ ਦੇ ਨਾਲ ਆਈ ਸੀ, ਉਸ ਦੀ ਉਮਰ 21 ਸਾਲ ਸੀ। ਕੋਈ ਬੰਦਾ ਲਖਵਿੰਦਰ ਦੇ ਨਾਲ ਉਸ ਨੂੰ ਮਿਲਾਉਂਦਾ ਹੈ। ਮਿਲਾਉਣ ਤੋਂ ਬਾਅਦ 2-2.5 ਮਹੀਨੇ ਲੰਘਦੇ ਨੇ।
ਹੁਣ ਲਖਵਿੰਦਰ ਤੇ ਗੁਰਜੀਤ ਕੌਰ ਚੁੱਘ ਦਾ ਆਪਸ ਦੇ ਵਿੱਚ ਸੰਬੰਧ ਬਣ ਜਾਂਦਾ, ਜਾਣੀ ਉਹਨਾਂ ਦੀ ਨੇੜਤਾ ਵੱਧ ਜਾਂਦੀ ਹੈ, ਪਿਆਰ ਪੈ ਜਾਂਦਾ ਹੈ। ਇਹ ਗੱਲ ਦਾ ਪਤਾ ਜਦੋਂ ਲਖਵੀਰ ਨੂੰ ਲੱਗਦਾ ਹੈ ਤਾਂ ਉਸ ਦੇ ਅੰਦਰ ਜਵਾਲਾਮੁਖੀ ਭੜਕ ਜਾਂਦਾ ਹੈ। ਉਸ ਨੂੰ ਬੜਾ ਜ਼ਿਆਦਾ ਗੁੱਸਾ ਆਉਂਦਾ ਹੈ। ਉਸ ਦੇ ਹੋਸ਼ ਉੱਡ ਜਾਂਦੇ ਆ ਕਿ ਇਹ ਕਿਵੇਂ ਹੋ ਸਕਦਾ ਹੈ। ਲਖਵਿੰਦਰ ਆਪ ਤੋਂ ਅੱਧੀ ਉਮਰ ਦੀ, ਜਾਣੀ ਲਖਵਿੰਦਰ ਦੀ 39 ਸਾਲ ਉਮਰ ਹੁੰਦੀ ਹੈ ਤੇ ਗੁਰਜੀਤ ਦੀ ਉਮਰ ਹੁੰਦੀ ਹੈ 21 ਸਾਲ, ਤਕਰੀਬਨ ਅੱਧ ਦਾ ਫਰਕ ਹੁੰਦਾ ਹੈ। ਲਖਵੀਰ ਸੋਚਦੀ ਹੈ ਕਿ ਇਹ ਬੰਦਾ ਇਹ ਆਪਣੀ ਕੁੜੀ ਦੇ ਉਮਰ ਦੀ ਕਿ ਆਪਣੀ ਕੁੜੀ ਦੀ ਉਮਰ ਦੀ ਕੁੜੀ ਦੇ ਨਾਲ ਕਿਵੇਂ ਸੰਬੰਧ ਬਣਾ ਸਕਦਾ ਹੈ, ਕਿਵੇਂ ਉਸ ਨਾਲ ਇੱਦਾਂ ਇਹ ਰਹਿ ਸਕਦਾ ਹੈ। ਪਰ ਲਖਵਿੰਦਰ ਤੇ ਜੋ ਗੁਰਜੀਤ ਸੀ, ਉਹਨਾਂ ਦੀ ਨੇੜਤਾ ਬਹੁਤ ਜ਼ਿਆਦਾ ਵੱਧ ਗਈ ਸੀ। ਇਸ ਗੱਲ ਦਾ ਗੁੱਸਾ ਲਖਵੀਰ ਦੇ ਅੰਦਰ ਬਹੁਤ ਜ਼ਿਆਦਾ ਸੀ, ਕਿਉਂਕਿ ਉਸ ਦਾ ਰਿਸ਼ਤਾ ਲਖਵਿੰਦਰ ਦੇ ਨਾਲ 16 ਸਾਲਾਂ ਦਾ ਸੀ। ਉਹ ਬੜੀ ਜ਼ਿਆਦਾ ਦੁਖੀ ਹੁੰਦੀ ਆ, ਪਰੇਸ਼ਾਨ ਹੁੰਦੀ ਆ। ਉਸ ਨੂੰ ਇਹ ਲੱਗਦਾ ਜਿਵੇਂ ਉਸ ਦੀ ਦੁਨੀਆ ਹੀ ਉੱਜੜ ਗਈ ਹੋਵੇ। ਇਹ ਗੱਲ 2008 ਦੀ ਹੈ ਤੇ 8 ਦੇ ਵਿੱਚ ਲਖਵਿੰਦਰ ਤੇ ਜੋ ਗੁਰਜੀਤ ਹੁੰਦੀ ਹੈ, ਉਹਨਾਂ ਦਾ ਪਿਆਰ ਹੁੰਦਾ ਹੈ, ਉਹਨਾਂ ਦੇ ਸੰਬੰਧ ਬਣਦੇ ਨੇ। ਉਹ ਫੈਸਲਾ ਕਰ ਲੈਂਦੇ ਨੇ ਕਿ 14 ਫਰਵਰੀ 2009 ਨੂੰ, ਜਾਣੀ ਵੈਲੈਂਟਾਈਨ ਡੇ ਵਾਲੇ ਦਿਨ ਅਸੀਂ ਵਿਆਹ ਕਰਵਾਵਾਂਗੇ। ਇਸ ਗੱਲ ਦਾ ਪਤਾ ਲਖਵੀਰ ਨੂੰ ਵੀ ਲੱਗਦਾ ਹੈ। ਲਖਵੀਰ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ ਤੇ ਉਹ ਇਹ ਗੁੱਸਾ ਸਹਿਣ ਨਹੀਂ ਕਰ ਪਾਈ। ਉਸ ਨੂੰ ਲੱਗਿਆ ਕਿ ਇਸ ਬੰਦੇ ਨੇ ਮੈਨੂੰ ਧੋਖਾ ਦਿੱਤਾ ਹੈ, ਮੇਰੇ ਨਾਲ 16 ਸਾਲ ਸੰਬੰਧ ਬਣਾਉਣ ਤੋਂ ਬਾਅਦ ਇਹ ਬੰਦੇ ਨੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਮੈਂ 2 ਵਾਰ ਗਰਭਪਾਤ ਵੀ ਕਰਵਾਇਆ, ਮੈਂ ਵਿਆਹੀ ਹੋਈ ਦੇ ਹੋਣ ਦੇ ਕਾਰਨ ਵੀ ਇਸ ਬੰਦੇ ਨੂੰ ਕਦੇ ਪਤਨੀ ਦੀ ਘਾਟ ਮਹਿਸੂਸ ਨਹੀਂ ਹੋਣ ਦਿੱਤੀ, ਪਰ ਇਸ ਨੇ ਮੇਰੇ ਵਿਸ਼ਵਾਸ ਦਾ ਘਾਤ ਕਰ ਦਿੱਤਾ। ਲਖਵੀਰ ਲਖਵਿੰਦਰ ਨੂੰ ਸਮਝਾਉਣ ਦੀ ਬੜੀ ਕੋਸ਼ਿਸ਼ ਕਰਦੀ ਹੈ ਕਿ ਤੂੰ ਗਲਤ ਕਰ ਰਿਹਾ, ਇਹ ਕੁੜੀ ਤੇਰੀ ਧੀ ਦੀ ਉਮਰ ਦੀ ਹੈ, ਜਾਣੀ 21 ਸਾਲਾਂ ਦੀ ਹੈ ਤੇ ਤੂੰ 39 ਸਾਲਾਂ ਦਾ। ਪਰ ਲਖਵਿੰਦਰ ਉਸ ਦੀ ਕੋਈ ਵੀ ਗੱਲ ਨਹੀਂ ਸੁਣਦਾ ਤੇ ਵੈਲੈਂਟਾਈਨ ਡੇ 14 ਫਰਵਰੀ 2009 ਦਾ ਵਿਆਹ ਦਾ ਦਿਨ ਰੱਖ ਲਿੱਤਾ ਜਾਂਦਾ। ਹੁਣ ਲਖਵੀਰ ਦੇ ਮਨ ਦੇ ਵਿੱਚ ਬੜਾ ਜ਼ਿਆਦਾ ਗੁੱਸਾ ਸੀ। ਉਹ Punjab ਆਉਂਦੀ ਹੈ ਤੇ Punjab ਆਉਣ ਤੋਂ ਬਾਅਦ ਉਹ ਇੱਥੋਂ ਇੱਕ ਚੀਜ਼ ਖਰੀਦ ਕੇ ਲੈ ਕੇ ਜਾਂਦੀ ਹੈ, ਇੱਕ ਜ਼ਹਿਰ, ਜਿਸ ਦਾ ਨਾਮ ਹੁੰਦਾ ਐਕਨੋਟਾਈਨ, ਜੋ ਬੜੀ ਹੀ ਖਤਰਨਾਕ ਜ਼ਹਿਰ ਹੈ। ਉਹ ਇਹ ਜ਼ਹਿਰ ਖਰੀਦ ਕੇ ਉਸ ਤੋਂ ਬਾਅਦ England ਚਲੀ ਜਾਂਦੀ ਹੈ। ਉਹ ਜ਼ਹਿਰ ਲੈ ਕੇ ਲਖਵੀਰ ਕੌਰ England ਆਉਂਦੀ ਹੈ ਤਾਂ ਲਖਵੀਰ ਨੂੰ ਲਖਵਿੰਦਰ ਦੀ ਸਾਰੀ ਦਿਨਚਰਿਆ ਬਾਰੇ ਪਤਾ ਸੀ, ਉਸ ਦੇ ਘਰ ਬਾਰੇ ਵੀ ਉਸ ਨੂੰ ਚੱਪੇ ਚੱਪੇ ਬਾਰੇ ਨੌਲੇਜ ਸੀ, ਕਿਉਂਕਿ ਉਹ ਕਾਫੀ ਸਮੇਂ ਤੋਂ ਲਖਵਿੰਦਰ ਦੇ ਕੋਲ ਇਸ ਘਰ ਦੇ ਵਿੱਚ ਆਉਂਦੀ ਸੀ। ਇੱਕ ਦਿਨ ਲਖਵੀਰ ਕੌਰ ਮੌਕਾ ਦੇਖ ਕੇ ਲਖਵਿੰਦਰ ਦੇ ਘਰ ਆ ਜਾਂਦੀ ਹੈ। ਇਸ ਨੂੰ ਪਤਾ ਹੁੰਦਾ ਕਿ ਕਿੱਥੇ ਚਾਬੀ ਹੁੰਦੀ ਹੈ, ਜਾਣੀ ਸਾਰਾ ਕੁਝ ਇਸ ਨੂੰ ਲਖਵਿੰਦਰ ਦੇ ਘਰ ਬਾਰੇ ਪਤਾ ਸੀ। ਜਦੋਂ ਲਖਵਿੰਦਰ ਤੇ ਗੁਰਜੀਤ ਦੋਨੋਂ ਬਾਹਰ ਗਏ ਹੁੰਦੇ ਆ ਤਾਂ ਇਹ ਲਖਵਿੰਦਰ ਦੇ ਘਰ ਆਉਂਦੀ ਹੈ ਤੇ ਫਰਿੱਜ ਵਿੱਚ ਪਈ ਸਬਜ਼ੀ ਦੇ ਵਿੱਚ ਇਹ ਜ਼ਹਿਰ ਮਿਲਾ ਦਿੰਦੀ ਹੈ, ਉੱਥੋਂ ਚਲੀ ਜਾਂਦੀ ਹੈ। ਉਸ ਤੋਂ ਬਾਅਦ ਸ਼ਾਮ ਨੂੰ ਜਦੋਂ ਲਖਵਿੰਦਰ ਤੇ ਗੁਰਜੀਤ ਆਉਂਦੇ ਨੇ, ਕਿਉਂਕਿ ਉੱਥੇ ਲਗਭਗ ਇੱਕ ਦੂਜੇ ਦੇ ਨਾਲ ਮਿਲਦੇ ਹੀ ਰਹਿੰਦੇ ਸੀ। ਬਾਹਰ ਇਹ ਸਿਸਟਮ ਹੈ ਕਿ ਤੁਹਾਡਾ ਵਿਆਹ ਹੋਇਆ ਨਹੀਂ ਹੋਇਆ ਤਾਂ ਵੀ ਬੰਦਾ ਇੱਕ ਦੂਜੇ ਦੇ ਨਾਲ ਉੱਥੇ ਰਹੀ ਜਾਂਦਾ ਤੇ ਇੱਕ ਦੂਜੇ ਦੇ ਨਾਲ ਮਿਲੀ ਜਾਂਦਾ। ਸ਼ਾਮ ਨੂੰ ਜਦੋਂ ਇਹ ਆਉਂਦੇ ਨੇ ਤਾਂ ਇਹ ਰੋਟੀ ਖਾਂਦੇ ਨੇ। ਰੋਟੀ ਖਾਣ ਲਈ ਸਬਜ਼ੀ ਫਰਿੱਜ ਦੇ ਵਿੱਚੋਂ ਕੱਢੀ ਜਾਂਦੀ ਹੈ, ਉਸ ਨਾਲ ਰੋਟੀ ਖਾਧੀ ਜਾਂਦੀ ਹੈ। ਸਬਜ਼ੀ ਜੋ ਲਖਵਿੰਦਰ ਸਿੰਘ ਸੀ ਉਹ ਜ਼ਿਆਦਾ ਖਾ ਲੈਂਦਾ ਹੈ, ਪਰ ਗੁਰਜੀਤ ਕੌਰ ਉਸ ਸਬਜ਼ੀ ਨੂੰ ਘੱਟ ਖਾਂਦੀ ਹੈ। ਜਦੋਂ ਹੀ ਲਖਵਿੰਦਰ ਸਬਜ਼ੀ ਖਾਂਦਾ ਤਾਂ ਉਸ ਨੂੰ ਅਜੀਬ ਤਰ੍ਹਾਂ ਦਾ ਮਹਿਸੂਸ ਹੋਣ ਲੱਗ ਜਾਂਦਾ ਹੈ। ਉਸ ਤੋਂ ਬਾਅਦ ਜਦੋਂ ਉਸ ਨੂੰ ਲੱਗਦਾ ਕਿ ਮੈਂ ਕੁਝ ਗਲਤ ਖਾ ਲਿਆ, ਮੇਰੇ ਸਰੀਰ ਦੇ ਵਿੱਚ ਅਜੀਬ ਤਰ੍ਹਾਂ ਦੀ ਹਰਕਤ ਹੋਣ ਲੱਗ ਗਈ, ਤਾਂ ਉਹ ਉਸ ਵੇਲੇ ਹੀ ਪੁਲਿਸ ਨੂੰ ਕਾਲ ਕਰਦਾ ਤੇ ਕਹਿੰਦਾ ਕਿ ਮੇਰੀ ਐਕਸ girlfriend ਨੇ ਸਾਨੂੰ ਜ਼ਹਿਰ ਦੇ ਦਿੱਤਾ। ਪੁਲਿਸ ਮੌਕੇ ਤੇ ਆਉਂਦੀ ਹੈ। ਮੌਕੇ ਤੇ ਆ ਕੇ ਜਦੋਂ ਉਹ ਦੇਖਦੀ ਹੈ ਤਾਂ ਜੋ ਲਖਵਿੰਦਰ ਸੀ ਉਹ ਡਿੱਗਿਆ ਪਿਆ ਸੀ, ਕਿਉਂਕਿ ਉਸ ਦੇ ਸਰੀਰ ਨੇ ਕੰਮ ਕਰਨਾ ਛੱਡ ਦਿੱਤਾ ਸੀ। ਉਸ ਦੇ ਸਰੀਰ ਵਿੱਚ ਤੇਜ਼ ਦਰਦ ਹੋ ਰਿਹਾ ਸੀ ਤੇ ਗੁਰਜੀਤ ਕੌਰ ਉੱਤੇ ਵੀ ਇਸ ਜ਼ਹਿਰ ਦਾ ਅਸਰ ਹੋਇਆ ਸੀ। ਲਖਵਿੰਦਰ ਦੀ ਭੈਣ ਵੀ ਆ ਜਾਂਦੀ ਹੈ ਤੇ ਲਖਵਿੰਦਰ ਨੂੰ ਚੱਕ ਕੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਲਖਵਿੰਦਰ ਉੱਤੇ ਜ਼ਹਿਰ ਦਾ ਬਹੁਤ ਜ਼ਿਆਦਾ ਅਸਰ ਹੋ ਚੁੱਕਿਆ ਸੀ ਤੇ ਆਖਰ ਲਖਵਿੰਦਰ ਦੀ ਮੌਤ ਹੋ ਜਾਂਦੀ ਹੈ। ਤੇ ਜੋ ਗੁਰਜੀਤ ਕੌਰ ਹੁੰਦੀ ਹੈ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਤੇ ਉਸ ਦਾ ਲੰਬਾ ਸਮਾਂ ਇਲਾਜ ਚੱਲਦਾ ਹੈ। ਇਲਾਜ ਚੱਲਣ ਤੋਂ ਬਾਅਦ ਉਹ ਬਚ ਜਾਂਦੀ ਹੈ, ਪਰ ਲਖਵਿੰਦਰ ਦੀ ਮੌਤ ਹੋ ਜਾਂਦੀ ਹੈ। ਹੁਣ ਪੁਲਿਸ ਨੂੰ ਜਦੋਂ ਲਖਵਿੰਦਰ ਨੇ ਕਾਲ ਕੀਤੀ ਸੀ ਕਿ ਮੇਰੀ ਜੋ ਐਕਸ girlfriend ਹੈ ਉਸਨੇ ਸਾਨੂੰ ਕੋਈ ਜ਼ਹਿਰ ਖਵਾ ਦਿੱਤਾ, ਤਾਂ ਜੋ ਪੁਲਿਸ ਸੀ ਉਹ ਲਖਵੀਰ ਕੌਰ ਕੋਲ ਜਾਂਦੀ ਹੈ ਤੇ ਉਸ ਦੀ ਤਲਾਸ਼ੀ ਲੈਂਦੀ ਹੈ। ਜੋ ਉਸ ਦੇ ਕੋਟ ਪਾਇਆ ਹੋਇਆ ਸੀ, ਜੋ ਇਹ ਜ਼ਹਿਰ ਸੀ ਐਕਨੋਟਾਈਨ, ਇਹ ਉਸ ਦੀ ਕੋਟ ਦੀ ਜੇਬ ਦੇ ਵਿੱਚੋਂ ਵੀ ਮਿਲਦਾ ਹੈਗਾ। ਤੇ ਇੱਕ ਬੰਦਾ ਜਿਸ ਨੇ ਲਖਵੀਰ ਨੂੰ ਘਰ ਦੇ ਵਿੱਚ ਦਾਖਲ ਹੁੰਦੇ ਦੇਖਿਆ ਸੀ, ਉਹ ਵੀ ਕਹਿੰਦਾ, ਉਹ ਵੀ ਗਵਾਹੀ ਦਿੰਦਾ ਕਿ ਹਾਂ, ਮੈਂ ਲਖਵੀਰ ਨੂੰ ਉਸ ਦਿਨ ਘਰ ਦੇ ਵਿੱਚ ਦਾਖਲ ਹੁੰਦਿਆਂ ਦੇਖਿਆ ਸੀ। ਜਾਣੀ ਜੋ ਪੁਲਿਸ ਕੋਲ ਸਬੂਤ ਸੀ ਉਹ ਪੁਖਤਾ ਸਬੂਤ ਸੀ, ਪਰ ਲਖਵੀਰ ਨੇ ਕਿਹਾ ਕਿ ਲਖਵਿੰਦਰ ਨੇ ਸਭ ਕੁਝ ਖੁਦ ਕੀਤਾ, ਮੈਂ ਕੁਝ ਨਹੀਂ ਕੀਤਾ, ਪਰ ਜੋ ਸਬੂਤ ਕਹਿ ਰਹੇ ਸੀ ਉਹ ਕਹਿ ਰਹੇ ਸੀ ਕਿ ਇਹ ਜੋ ਕੀਤਾ ਉਹ ਲਖਵੀਰ ਨੇ ਕੀਤਾ, ਲਖਵਿੰਦਰ ਦੀ ਮੌਤ ਦੀ ਜ਼ਿੰਮੇਵਾਰ ਲਖਵੀਰ ਹੈ। ਉਸ ਤੋਂ ਬਾਅਦ ਫਿਰ ਜਦੋਂ ਕੇਸ ਚੱਲਦਾ ਹੈ, ਕੋਰਟ ਦੇ ਵਿੱਚ ਕੇਸ ਚੱਲਦਾ ਹੈ ਤੇ ਕੋਰਟ ਵੱਲੋਂ ਲਖਵੀਰ ਕੌਰ ਨੂੰ 25 ਸਾਲਾਂ ਦੀ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਜਾਣੀ ਉਹ ਉਸ ਵੇਲੇ 45 ਸਾਲਾਂ ਦੀ ਸੀ, 45 ਤੇ 25 70 ਤਕਰੀਬਨ। ਜਦੋਂ ਲਖਵੀਰ ਕੌਰ 70 ਸਾਲਾਂ ਦੀ ਹੋਊ, ਉਦੋਂ ਜੇਲ੍ਹ ਦੇ ਵਿੱਚੋਂ ਬਾਹਰ ਆਵੇਗੀ। ਇਹ ਸਾਲ ਸੀ 2010 ਦਾ। ਸੋ ਇਹ ਜੋ ਘਟਨਾ ਸੀ, ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਅੱਜ ਜਿਸ ਉੱਤੇ ਤੁਸੀਂ ਜਾਨ ਵਾਰਦੇ ਹੋ, ਕੱਲ੍ਹ ਨੂੰ ਉਹ ਤੁਹਾਡੀ ਜਾਨ ਦਾ ਬੈਰੀ ਵੀ ਹੋ ਸਕਦਾ। ਜਾਣੀ ਹਾਲਾਤ, ਸਮਾਂ ਕਿੱਦਾਂ ਦਾ ਵੀ ਆ ਸਕਦਾ ਹੈ। ਇਸ ਲਈ ਜਾਗਦੇ ਰਹੋ, ਸਤਰਕ ਰਹੋ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।